PSSSB ਦੇ ਵੱਲੋਂ Junior scale Stenographer ਅਤੇ Stenotypist ਦੇ Admit Card ਨੇ ਜਿਹੜੇ ਉਹ ਰਿਲੀਜ਼ ਕਰ ਦਿੱਤੇ ਗਏ ਨੇ। ਜਦੋਂ ਤੁਸੀਂ ਵੈਬਸਾਈਟ ਦੇ ਉੱਪਰ ਜਾਂਦੇ ਹੋ ਤਾਂ ਇੱਥੇ ਤੁਹਾਨੂੰ ਕਰੰਟ ਨਿਊਜ਼ ਦੇ ਵਿੱਚ ਕੁਝ ਨਹੀਂ ਦਿਖਦਾ ਅਤੇ ਐਡਵਰਟਾਈਜ਼ਮੈਂਟ ਵਾਲੇ ਵਿੱਚ ਵੀ ਕੁਝ ਨਹੀਂ ਦਿਖਦਾ, ਪਰ ਜਦੋਂ ਤੁਸੀਂ ਡਾਊਨਲੋਡ ਉੱਪਰ ਕਲਿੱਕ ਕਰੋਗੇ ਤੇ ਇਸ ਨੂੰ ਰੀਫਰੈਸ਼ ਕਰੋਗੇ ਪੇਜ ਨੂੰ, ਤਾਂ ਇੱਥੇ ਤੁਹਾਨੂੰ ਜਿਹੜਾ ਲਿੰਕ ਆ Admit Card ਦੇ ਲਈ ਉਹ ਦਿਖੇਗਾ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ, ਇਹ ਹੈਗਾ ਜੀ 05/09/2024 ਦਾ ਨੋਟੀਫਿਕੇਸ਼ਨ ਆ। ਇਹਦੇ ਉੱਪਰ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਇੱਥੋਂ ਤੁਸੀਂ ਆਪਣੇ Admit Card Download ਕਰ ਸਕਦੇ ਹੋ Stenographer ਅਤੇ Stenotypist ਲਈ। ਧੰਨਵਾਦ ਜੀ।